ਜਿਹੜੀ ਪਿਛਲੇ ਇਲੈਕਸ਼ਨ ਹੋਏ ਨੇ, ਸ਼੍ਰੋਮਣੀ akali dal ਦੇ ਕਿੰਨੇ ਕੈਂਡੀਡੇਟ ਜਿੱਤੇ ਨੇ ਤੇ ਜਿਹੜੀ ਉੱਥੇ ਹੁਣ ਪ੍ਰਧਾਨ ਹੈਗਾ ਉਹ ਸ਼੍ਰੋਮਣੀ akali dal ਮਿਲ ਕੇ ਬਣੇਗਾ ਜਾਂ ਕੁਝ ਕੀ ਆਸਾਰ ਲਾਏ ਜਾ ਰਹੇ ਨੇ?
ਦੇਖੋ, ਅਸੀਂ ਪਹਿਲਾਂ ਵੀ ਹਰਿਆਣਾ ਦੀ ਸਿੱਖ ਸੰਗਤ ਦਾ ਧੰਨਵਾਦ ਕੀਤਾ, ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ ਵੀ ਧੰਨਵਾਦ ਕੀਤਾ ਕਿ ਜਿਹੜਾ ਅਸੀਂ ਹਰਿਆਣਾ ਦੇ ਵਿੱਚ ਅਲਾਇੰਸ ਬਣਾਇਆ ਸੀ, ਇੱਕ ਗੱਠਜੋੜ ਅਸੀਂ ਬਣਾਇਆ ਸੀ, 6 ਸਾਡੇ ਆਪਣੇ ਸਿੰਬਲ ਦੇ ਉੱਤੇ, ਸਾਡੇ ਚੋਣ ਨਿਸ਼ਾਨ ਤੇ, ਜਿਹੜਾ ਅਖੀਰਲੇ ਦਿਨ ਸਾਨੂੰ ਇੱਕ ਧਾਰਮਿਕ ਗਰੁੱਪ ਜਿਹੜਾ ਹੈਗਾ ਹਰਿਆਣਾ ਸਿੱਖ ਪੰਥਕ ਦਲ ਦਰਜ ਕਰਾਉਣਾ ਪਿਆ ਸੀ, ਕਿਉਂਕਿ ਬਤੌਰ ਪਾਰਟੀ ਸਾਨੂੰ ਉਹਨਾਂ ਨੇ ਉੱਥੇ ਇਲੈਕਸ਼ਨ ਨਹੀਂ ਲੜਨ ਦਿੱਤੀ। ਸ਼੍ਰੋਮਣੀ akali dal ਦਾ ਕਹਿੰਦੇ ਨਾਮ ਹੀ ਨਹੀਂ ਆਉਣਾ ਚਾਹੀਦਾ। ਪਰ ਅਸੀਂ ਫਿਰ ਵੀ ਅਖੀਰਲੇ ਦਿਨ ਜਿਹੜੀ ਹਿੰਮਤ ਮਾਰੀ ਆ, 18 ਸਾਡੇ ਕੈਂਡੀਡੇਟ ਟੋਟਲ ਜਿਹੜੇ ਆ ਉਹ ਜਿੱਤੇ ਆ ਔਰ ਸਭ ਤੋਂ ਵੱਧ ਆ। ਇਸ ਕਰਕੇ ਸਿਰਫ 3 ਦਾ ਫਰਕ ਰਹਿ ਗਿਆ ਤੇ ਉਹ ਵੀ ਕਾਫੀ ਜਿਹੜੇ ਹਰਿਆਣੇ ਦੇ ਮੈਂਬਰ ਜਿੱਤੇ ਆ, ਉਹ ਜਿਹੜੇ ਆ ਉਹਨਾਂ ਸਾਰਿਆਂ ਦੀ ਕੋਸ਼ਿਸ਼ ਇਹ ਆ, ਕਿਉਂਕਿ ਵਧੀਆ ਪ੍ਰਬੰਧ ਸਾਰਿਆਂ ਨੂੰ ਪਤਾ ਹੈ ਕਿ ਹਮੇਸ਼ਾ ਸ਼੍ਰੋਮਣੀ akali dal ਨੇ ਧਾਰਮਿਕ ਸਾਈਡ ਦੇ ਉੱਤੇ ਗੁਰਦੁਆਰਾ ਪ੍ਰਬੰਧ ਦੇ ਵਿੱਚ ਲਾਮਸਾਲ ਪ੍ਰਬੰਧ 104-5 ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਭਾਲਣੀ, ਇਹ ਕੋਈ ਛੋਟਾ ਜਿਹਾ ਤਜਰਬਾ ਨਹੀਂ, ਦੁਨੀਆ ਦੇ ਵਿੱਚ ਕਿਸੇ ਕੋਲੇ ਇਹ ਤਜਰਬਾ ਨਹੀਂ ਹੈ। ਇਸ ਕਰਕੇ ਜਿਹੜੇ ਦੂਜੇ ਵੀ ਕੋਈ ਜਿੱਤੇ ਆ, ਇਸ ਕਰਕੇ ਇਹ ਤਾਂ ਹੁਣ ਇੱਕ ਵਾਰੀ ਮੈਂਬਰ ਚੁਣੇ ਗਏ ਤੇ ਸਾਰਿਆਂ ਨੇ ਸੇਵਾ ਕਰਨੀ, ਤੇ ਉਹਨਾਂ ਦੀ ਕੋਸ਼ਿਸ਼ ਵੀ ਇਹ ਆ ਰਲ ਮਿਲ ਕੇ ਸਾਰਿਆਂ ਦੇ ਨਾਲ ਅਸੀਂ ਫੈਸਲਾ ਕਰਾਂਗੇ। ਗੱਲ ਤਾਂ ਇਹ ਹੈ ਕਿ ਗੁਰੂ ਘਰ ਦਾ ਪ੍ਰਬੰਧ ਚੰਗਾ ਲੱਗੇ, ਉੱਥੇ ਮਰਿਆਦਾ ਜਿਹੜੀ ਆ, ਜਿਸ ਤਰ੍ਹਾਂ ਸਰਕਾਰੀ ਕਮੇਟੀਆਂ ਬਣ ਗਈਆਂ ਸੀ, ਮਰਿਆਦਾ ਦਾ ਜਿਹੜਾ ਖਿਲਵਾੜ ਹੋਣ ਲੱਗ ਗਿਆ ਸੀ, ਉਹ ਲੋਕਾਂ ਨੇ ਸਾਬਤ ਕਰ ਦਿੱਤਾ ਦਾਦੂਵਾਲ ਵਰਗਿਆਂ ਨੂੰ ਹਰਾ ਕੇ ਕਿ ਸਰਕਾਰ ਦੀ ਸ਼ਕਤੀ ਦੇ ਨਾਲ ਤੁਸੀਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਨਹੀਂ ਆ ਸਕਦੇ। ਇਸ ਕਰਕੇ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ।
ਤਿੰਨ ਨੰਬਰ ਤੁਸੀਂ ਕਿਹਾ ਘੱਟ ਹੈ, ਤਿੰਨ ਨੰਬਰ ਮਿਲ ਜਾਣਗੇ, ਤਿੰਨ ਮੈਂਬਰ ਆ ਜਾਣਗੇ ਕਿ akali dal ਉੱਥੇ ਦੁਬਾਰਾ ਤੋਂ ਆਪਣੀ ਕਮੇਟੀ ਬਣਾ ਸਕੇ?
ਦੇਖੋ, ਇੰਨਾ ਨੇੜੇ ਜਿਹੜਾ ਹੈਗਾ ਬਣਾਉਣ ਦੇ ਪ੍ਰਧਾਨ ਹੋਰ ਕੋਈ ਪਾਰਟੀ ਹੈ? ਕੁਦਰਤੀ ਗੱਲ ਹੁੰਦੀ ਹੈ, ਇਲੈਕਸ਼ਨਾਂ ਦਾ ਇੱਕ ਨਾਰਮਲ ਜਿਹਾ ਰੂਲ ਹੁੰਦਾ ਕਿ ਜਿਹੜੇ ਸਭ ਤੋਂ ਨੇੜੇ ਹੁੰਦੇ ਆ, ਜਿਹੜੇ ਉਹਦੇ ਦੂਜਿਆਂ ਦੀ ਵੀ ਇੱਛਾ ਹੁੰਦੀ ਵੀ ਇਹ ਬਣੇਗਾ ਤਾਂ ਸਟੇਬਲ ਰਹੇਗਾ। ਸਟੇਬਿਲਿਟੀ ਵੀ ਇੱਕ ਬੜਾ ਵੱਡਾ ਫੈਕਟਰ ਹੁੰਦਾ ਰਾਜਨੀਤੀ ਦੇ ਵਿੱਚ, ਕਿਉਂਕਿ ਜਿਹੜੇ ਕਿੱਥੇ ਕੱਲਾ ਕੱਲਾ ਇਕੱਠਾ ਕਰਨਾ, ਕਿੱਥੇ 18 ਇੱਕ ਤਾਂ ਇਕੱਠੇ ਆ, ਤੇ ਸਾਰੇ ਜਿਹੜੇ ਚੰਗੀ ਸੋਚ ਵਾਲੇ ਮੈਂਬਰ ਆ ਉਹਨਾਂ ਦੀ ਹੁੰਦੀ ਹੈ ਵੀ ਇੱਕ ਮਜ਼ਬੂਤ ਜਿਹੜਾ ਪ੍ਰਬੰਧ ਬਣੇ, ਤੇ ਉਹਦੇ ਵਾਸਤੇ ਕੁਦਰਤੀ ਗੱਲ ਹੈ ਸਹੀ ਸੋਚ ਵਾਲੇ ਮੈਂਬਰ ਜਿਹੜੇ ਪ੍ਰਬੰਧ ਨੂੰ ਚੰਗਾ ਚਲਾਉਣਾ ਚਾਹੁੰਦੇ ਆ ਉਹ ਹਮੇਸ਼ਾ ਸਾਥ ਦਿੰਦੇ।